ਸੋ ਦੀਵਾਲੀ ਨੂੰ ਚਾਹੇ ਰਹਿ ਗਏ ਆ ਚਾਰ ਪੰਜ ਦਿਨ, ਪਰ ਮੌੜ ਮੰਡੀ 'ਚ ਦੀਵਾਲੀ ਦੇ ਪਹਿਲੇ ਹੀ ਪਟਾਕੇ ਚੱਲ ਜਾਣੇ ਆ। ਲੇਡੀ ਸੂਟ ਤੇ ਜੈਂਟਸ ਕੱਪੜਿਆਂ ਦੇ ਉੱਤੇ ਮਿਲੇਗਾ ਜੀ ਵੱਡਾ ਡਿਸਕਾਊਂਟ, ਲੱਖ ਰੁਪਏ ਦਾ ਕੱਪੜਾ ਬਣੇਗਾ ਤੀਹ ਤੋਂ ਚਾਲੀ ਹਜ਼ਾਰ 'ਚ।
ਆਹ ਦੇਖੋ ਜੀ, ਆਲ ਓਵਰ ਕਰੇਪ ਦਾ ਸੂਟ ਹੈ ਜੀ, ਨਾਲ ਆਊਗਾ ਚਨੂਨ ਦਾ ਦੁਪੱਟਾ, ਦੁਪੱਟੇ ਤੇ ਆਊਗਾ ਜੀ ਵਰਕ।
ਬਿਲਕੁਲ ਜੀ।
ਠੀਕ ਹੈ ਜੀ, ਰੰਗ ਇਹਦੇ ਵਿੱਚ ਆ ਜਾਣਗੇ ਚਾਰ, ਚਨੂਨ ਦੇ ਦੁਪੱਟੇ ਤੇ ਵਰਕ ਹੈ।
ਹਾਂ ਹਾਂ। ਬਿਲਕੁਲ ਜੀ।
ਇਹ ਬਾਈ ਜੀ ਜਿਵੇਂ ਪੰਜ ਛੇ ਸੌ ਵਿਕਦਾ, ਇਹ ਤਿੰਨ ਸੌ ਤੀਹ ਰੁਪਏ ਦਾ ਪਊਗਾ ਜੀ।
ਹਾਂ। ਇਹ 'ਚ ਡਿਜ਼ਾਈਨ ਕਿੰਨੇ ਆਣਗੇ ਭਾਜੀ?
ਇਹ 'ਚ ਬਾਈ ਜੀ ਚਾਰ ਪੰਜ ਡਿਜ਼ਾਈਨ ਮਿਲ ਜਾਣਗੇ। ਜਿਵੇਂ ਆਹ ਦੇਖੋ, ਆਹ ਡਿਜ਼ਾਈਨ ਅਲੱਗ ਆ ਗਿਆ ਜੀ, ਆਹ ਡਿਜ਼ਾਈਨ ਅਲੱਗ ਆ ਗਿਆ ਜੀ, ਬਾਕੀ ਦੋ ਤਿੰਨ ਡਿਜ਼ਾਈਨ।
ਚਾਰ ਪੰਜ। ਜੀ ਜੀ। ਓਕੇ ਜੀ। ਓਕੇ। ਅੱਛਾ, ਰੇਟ ਇਹੀ ਰਹਿਣਾ ਨਾ ਜੀ?
ਰੇਟ ਆਹੀ ਰਹਿਣਾ ਜੀ ਤਿੰਨ ਸੌ ਤੀਹ ਰੁਪਏ ਜੀ। ਇਸ ਤੋਂ ਬਾਅਦ ਬਾਈ ਜੀ ਇੱਕ ਆਹ ਦੇਖੋ, ਔਰਗੈਂਜ਼ਾ ਦੇ ਉੱਪਰ ਕੱਪੜਾ ਜੀ, ਥ੍ਰੈਡ ਦਾ ਕੰਮ ਆ ਗਿਆ, ਨਾਲ ਇਹਦੇ ਨਾਲ ਦੁਪੱਟਾ ਚਨੂਨ ਦਾ, ਦੁਪੱਟਾ ਇਸ ਤਰ੍ਹਾਂ ਵਰਕ ਵਾਲਾ।
ਬਿਲਕੁਲ ਜੀ। ਬਿਲਕੁਲ ਜੀ। ਜੀ ਜੀ ਜੀ।
ਇਹ 'ਚ ਬਾਈ ਜੀ ਚਾਰ ਰੰਗ ਆ ਜਾਣਗੇ, ਫੈਂਸੀ ਬੁਟੀਕ ਸਟਾਈਲ ਪੀਸ ਹੈ।
ਜੀ ਜੀ। ਹਾਂ ਹਾਂ।
ਇਹ ਚਾਰ ਸੌ ਚਾਲੀ ਰੁਪਏ ਦੇ ਜੀ। ਇੱਕ ਆਹ ਦੇਖੋ ਜੀ, ਆਹ ਸ਼ਿਮਰ ਦਾ ਪੀਸ ਹੈ, ਫਰੰਟ ਪੂਰਾ ਹੈਵੀ ਹੈ ਜੀ।
ਅੱਛਾ, ਇਹ ਪੂਰਾ ਜਗਮਗ ਕਰਦਾ ਸੂਟ ਆ ਗਿਆ ਨਾ ਇਹ।
ਹਾਂਜੀ ਬਾਈ ਜੀ, ਇਹਦੇ ਨਾਲ ਆਹ ਸ਼ਿਮਰ ਦਾ ਦੁਪੱਟਾ ਆ ਗਿਆ ਜੀ।
ਦੁਪੱਟਾ ਵੀ ਨਾਲ ਸ਼ਿਮਰ ਦਾ ਹੀ ਆਣਾ ਨਾ ਜੀ?
ਸੂਟ ਵੀ ਬਾਈ ਜੀ ਜਿਵੇਂ ਅੱਠ ਸੌ ਨੌ ਸੌ ਐ ਰੇਂਜ 'ਚ ਪੀਸ ਵਿਕਦਾ, ਪੂਰਾ ਹੈਵੀ ਡਿਜ਼ਾਈਨ।
ਜੀ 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 ਜੀ। ਹਾਂ ਹਾਂ।
ਇਹ ਬਾਈ ਜੀ ਲੱਗਣਾ ਆਪਾਂ ਨੂੰ ਸਿਰਫ ਸਾਢੇ ਚਾਰ ਸੌ ਰੁਪਏ ਰੇਂਜ 'ਚ,
ਸਾਢੇ ਚਾਰ ਸੌ, ਮਤਲਬ ਜਿੰਨਾ ਦੁਪੱਟਾ ਹੀ ਤਿੰਨ ਚਾਰ ਸੌ ਵਾਲਾ ਲੱਗਾ, ਸਾਢੇ ਚਾਰ ਸੌ ਪੂਰਾ ਸੂਟ ਦੇ ਦੇਣਾ ਹੈ।
ਸਾਢੇ ਚਾਰ ਸੌ ਪੂਰਾ ਸੂਟ ਆ ਜਾਊਗਾ ਜੀ।
ਵਾਹ ਜੀ ਵਾਹ।
ਇਸ ਤੋਂ ਬਾਅਦ ਨਾ ਜਿਵੇਂ ਆਹ ਦੇਖੋ, ਕਰਸ਼ ਦਾ ਸੂਟ ਹੈ, ਨਾਲ ਚਨੂਨ ਦਾ ਦੁਪੱਟਾ।
ਜੀ ਜੀ ਜੀ। ਹਾਂ ਹਾਂ।
ਆਹ ਦੇਖੋ ਜੀ, ਵਿਦ ਲਾਈਨਿੰਗ ਸੂਟ ਹੈ।
ਲਾਈਨਿੰਗ ਦਾ ਮਤਲਬ ਲਾਈਨਿੰਗ ਅਲੱਗ ਤੋਂ ਲੈਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਕਰਸ਼ ਦਾ ਪਲੇਨ ਸੂਟ ਹੀ ਪੰਜ ਸੌ ਛੇ ਸੌ ਦਾ ਵਿਕਦਾ, ਵਰਕ ਵਾਲਾ ਵਿਕਦਾ ਹਜ਼ਾਰ ਗਿਆਰਾਂ ਸੌ ਦਾ।
ਬਿਲਕੁਲ ਜੀ। ਜੀ ਜੀ ਜੀ।
ਆਹ ਨਾਲ ਚਨੂਨ ਦਾ ਦੁਪੱਟਾ ਜੀ ਵਰਕ ਵਾਲਾ।
ਬਿਲਕੁਲ ਜੀ।
ਇਹ ਬਾਈ ਜੀ ਸਾਢੇ ਚਾਰ ਸੌ ਰੁਪਏ ਰੇਂਜ 'ਚ ਪਊਗਾ। ਤੇ ਡਿਜ਼ਾਈਨ ਇਹਦੇ ਵਿੱਚ ਵੀ ਮਤਲਬ ਕਿ ਕਾਫੀ ਆ ਜਾਣਗੇ, ਤੇ ਕਲਰ ਇਹਨਾਂ ਦੇ ਵਿੱਚ ਵੀ ਸਾਰੇ ਮਿਲ ਜਾਣਗੇ, ਚਾਰ ਚਾਰ ਰੰਗ ਮਿਲਣਗੇ ਹਰੇਕ ਡਿਜ਼ਾਈਨ 'ਚ।
ਜੀ ਜੀ। ਜੀ। ਅੱਛਾ, ਇਹ ਰੰਗ ਸਾਰੇ ਹੀ ਆ, ਖਿੜਵੇ ਰੰਗ ਆਣੇ ਨਾ ਭਾਜੀ?
ਹਾਂਜੀ ਬਾਈ ਜੀ, ਆਹ ਦੇਖੋ, ਲਾਈਟ ਡਾਰਕ ਸਾਰੇ ਮਿਲ ਜਾਣਗੇ।
ਜੀ ਜੀ।
ਇਸ ਤੋਂ ਬਾਅਦ ਬਾਈ ਜੀ ਆਹ ਦੇਖੋ, ਕਰੇਪ ਦਾ ਸੂਟ ਹੈ, ਵਰਕ ਦੇਖੋ ਕਿੱਡਾ ਪਿਆਰਾ, ਡੀ ਨੈਚੁਰਲ ਵਧੀਆ ਬੇਸ ਆ ਗਿਆ, ਤੇ ਨਾਲ ਇਹਦੇ ਨਾਲ ਆ ਗਿਆ ਜੀ ਆਹ ਦੁਪੱਟਾ।
ਜੀ ਜੀ ਜੀ। ਬਿਲਕੁਲ ਜੀ। ਹਾਂ ਹਾਂ।
ਰੰਗ ਆਣਗੇ ਇਹਦੇ ਵਿੱਚ ਜੀ ਚਾਰ, ਮੈਟੈਲਿਕ ਚਾਰਟ ਆਊਗਾ, ਡਾਰਕ ਲੈਣ ਡਾਰਕ ਵੀ ਮਿਲ ਜੂਗਾ।
ਹਾਂ ਹਾਂ। ਦੋਨੇ ਮਿਲ ਜਾਣਗੇ ਜੀ।
ਤੇ ਰੇਟ ਬਾਈ ਜੀ ਇਹਦਾ ਸਿਰਫ ਸਾਢੇ ਚਾਰ ਸੌ ਰੁਪਏ ਆਊਗਾ। ਇਸ ਤੋਂ ਬਾਅਦ ਜੀ ਆਹ ਦੇਖੋ, ਪਿਓਰ ਔਰਗੈਂਜਾ ਦਾ ਪੀਸ ਹੈ, ਵਰਕ ਦੇਖੋ,
ਜੀ ਜੀ ਜੀ। ਸਾਰਾ ਜਗਮਗ ਕਰਦਾ ਮਤਲਬ ਆ ਗਿਆ ਪੂਰਾ ਸੂਟ, ਨਾਲ ਵਰਕ ਵੀ ਆ ਗਿਆ ਨੇ ਜੀ।
ਆਹ ਦੇਖੋ ਜੀ, ਨਾਲ ਇਹਨਾਂ ਔਰਗੈਂਜਾ ਦੀ ਦੁਪੱਟਾ, ਦੁਪੱਟੇ ਤੇ ਪੂਰਾ ਹੈਵੀ ਕੰਮ ਆ ਗਿਆ ਜੀ।
ਬਿਲਕੁਲ ਜੀ। ਸਾਰਾ ਹੈਵੀ ਕੰਮ ਆ ਗਿਆ। ਅੱਛਾ, ਦੁਪੱਟੇ ਮੈਂ ਦੇਖਿਆ ਖੁੱਲੇ ਡੁੱਲੇ ਆ ਨਾ ਭਾਜੀ?
ਹਾਂਜੀ, ਢਾਈ ਢਾਈ ਮੀਟਰ ਦੇ ਦੁਪੱਟੇ ਆ। ਇਹ 'ਚ ਮੋਰ ਵਾਲਾ ਡਿਜ਼ਾਈਨ ਵੀ ਆ ਜਾਊਗਾ ਜੀ, ਤੇ ਕਲਰ ਆਉਣਗੇ ਇਹਦੇ ਵਿੱਚ ਚਾਰ।
ਬਿਲਕੁਲ ਜੀ। ਜੀ ਜੀ ਜੀ। ਠੀਕ ਹੈ ਜੀ।
ਸੂਟ ਜਿਵੇਂ ਹਜ਼ਾਰ ਗਿਆਰਾਂ ਸੌ ਰੇਂਜ 'ਚ ਵਿਕਦਾ, ਪੰਜ ਸੌ ਅੱਸੀ ਰੁਪਏ ਜੀ।
ਹਾਂ ਹਾਂ। ਪੰਜ ਸੌ ਅੱਸੀ ਰੁਪਏ, ਮਤਲਬ ਬਾਜ਼ਾਰ ਤੋਂ ਅੱਧੇ ਰੇਟ ਹੀ ਜਿਹੜੇ ਆਪਾਂ ਮਤਲਬ ਕਿਹਾ ਨਾ ਵੀ ਲੱਖ ਵਾਲਾ ਕੱਪੜਾ ਆਪਾਂ ਚਾਲੀ ਹਜ਼ਾਰ 'ਚ ਬਣਾ ਕੇ ਦੇਣਾ, ਕਰਕੇ ਦੇਣਾ ਆਪਾਂ।
ਹਾਂਜੀ ਬਾਈ ਜੀ, ਮਿਲ ਜੇਗਾ ਜੀ ਇਸ ਹਿਸਾਬ ਨਾਲ।
ਜੀ ਜੀ ਜੀ।
ਆਹ ਦੇਖੋ, ਜਿਵੇਂ ਹੁਣ ਇੱਕ ਆਹ ਬਰਬਰੀ ਦੇ ਉੱਪਰ ਕੱਪੜਾ ਜੀ, ਥ੍ਰੈਡ ਦਾ ਕੰਮ ਆ ਗਿਆ, ਲਾਈਨਿੰਗ ਵਿੱਚ ਹੀ ਆ ਗਈ ਜੀ, ਨਾਲ ਇਹਦੇ ਨਾਲ ਦੁਪੱਟਾ ਆ ਗਿਆ ਜੀ,
ਬਿਲਕੁਲ ਜੀ। ਹਾਂਜੀ ਹਾਂਜੀ। ਜੀ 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 ਜੀ। ਕਿਆ ਬਾਤ ਹੈ ਜੀ।
ਆਹ ਦੁਪੱਟਾ ਆ ਗਿਆ ਜੀ।
ਜੀ ਜੀ ਜੀ।
ਇਹ ਬਾਈ ਜੀ ਜਿਵੇਂ ਸੂਟ ਆਉਣਗੇ, ਚਾਰ ਰੰਗ ਆਉਣਗੇ, ਛੇ ਸੌ ਰੁਪਏ ਰੇਂਜ ਸੂਟ ਆ ਦੇਣਾ ਜੀ।
ਚਾਰ ਰੰਗ ਆ ਗਏ ਜੀ। ਇਹ ਸਿਰਫ ਛੇ ਸੌ ਰੁਪਏ ਜਾਣਾ ਜੀ।
ਹਾਂਜੀ ਬਾਈ ਜੀ।
ਵਾਹ ਜੀ ਵਾਹ।
ਇਸ ਤੋਂ ਬਾਅਦ ਜੀ ਆਹ ਦੇਖੋ, ਜਿਵੇਂ ਹੁਣ ਆਹ ਹੈਂਡ ਵਰਕ ਦਾ ਪੀਸ ਆਇਆ ਹੈਗਾ, ਘੇਰੇ ਤੇ ਆਹ ਹੈਂਡ ਵਰਕ ਦਾ ਪੀਸ ਹੈ, ਠੀਕ ਹੈ ਨਾ ਜੀ।
ਹਾਂ ਹਾਂ। ਸਾਰਾ ਹੈਂਡ ਵਰਕ ਆ ਗਿਆ ਬਿਲਕੁਲ।
ਨਾਲ ਇਹਦੇ ਨਾਲ ਦੁਪੱਟਾ ਹੈਗਾ, ਡਾਇਮੰਡ ਵਰਕ ਵਾਲਾ ਦੁਪੱਟਾ ਹੈ, ਗਲਾਸ ਸਿਲਕ ਦੇ ਉੱਤੇ ਕੱਪੜਾ, ਨਾਲ ਲੈਸ ਵਾਲਾ ਦੁਪੱਟਾ ਜੀ ਗਲਾਸ ਦਾ ਹੀ।
ਬਿਲਕੁਲ। ਜੀ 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 ਜੀ। ਹਾਂ।
ਰੰਗ ਆਉਣਗੇ ਇਹਦੇ ਵਿੱਚ ਚਾਰ, ਆਹ ਦੇਖੋ ਜੀ, ਲਾਈਟ ਡਾਰਕ ਸਾਰੇ ਰੰਗ ਆਉਣਗੇ।
ਜੀ ਜੀ ਜੀ। ਬਿਲਕੁਲ ਜੀ।
ਇਹਦਾ ਬਾਈ ਜੀ ਛੇ ਸੌ ਰੁਪਏ ਰੇਟ ਇਹਦਾ ਜੀ,
ਇਹ ਇੱਕ ਮਿੰਟ ਭਾਜੀ, ਹੈਂਡ ਵਰਕ ਵਾਲੇ ਦਾ ਸਿਰਫ ਛੇ ਸੌ ਰੁਪਈਆ ਜੀ।
ਸਿਰਫ ਛੇ ਸੌ ਰੁਪਏ ਜੀ।
ਕਿਆ ਬਾਤ ਹੈ ਜੀ।
ਹਾਂਜੀ, ਆਹ ਦੇਖੋ ਬਾਈ ਜੀ, ਜਿਵੇਂ ਹੁਣ ਕਾਹ ਸੂਟ ਹੈ, ਆਲ ਓਵਰ ਪੀਸ ਹੈ, ਪੰਜ ਮੀਟਰ ਆਲ ਓਵਰ।
ਹਾਂ ਜੀ ਜੀ ਬਿਲਕੁਲ ਜੀ। ਅੱਛਾ, ਇਹ ਭਰਵਾਂ ਸੂਟ ਜਿਹਨੂੰ ਆਪਾਂ ਕਹਿ ਲੈਂਦੇ ਉਹ ਵਾਲਾ ਨਾ ਜੀ।
ਹਾਂਜੀ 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 ਪੰਜ ਮੀਟਰ ਆਲ ਓਵਰ ਕ੍ਰਸ਼ ਦਾ ਸੂਟ ਹੈ ਤੇ ਕ੍ਰਸ਼ ਦਾ ਹੀ ਦੁਪੱਟਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਪੂਰਾ ਵਧੀਆ ਦੁਪੱਟਾ ਆ ਗਿਆ।
ਦੁਪੱਟਾ ਵੀ ਮੈਂ ਕਹਿੰਦਾ ਵੀ ਵਰਕ ਪੂਰਾ ਹੈਵੀ ਕੀਤਾ ਹੈ ਨਾ ਜੀ।
ਬਾਈ ਜੀ ਪਲੇਨ ਹੀ ਹੈ, ਨੌ ਸੌ ਹਜ਼ਾਰ ਰੁਪਏ ਦਾ ਵਿਕਦਾ, ਛੇ ਸੌ ਰੁਪਏ ਦਾ ਸੂਟ ਦੇਵਾਂਗੇ ਜੀ ਆਹ ਵਾਲਾ।
ਹਾਂ ਹਾਂ, ਛੇ ਸੌ ਰੁਪਏ ਦਾ ਵਰਕ ਦੇ ਨਾਲ ਦਿਆਂਗੇ ਨਾ ਜੀ।
ਹਾਂਜੀ, ਪੂਰਾ ਸੂਟ ਨਾਲ ਵਿਦ ਦੁਪੱਟਾ ਆ ਗਿਆ।
ਵਾਹ ਜੀ ਵਾਹ।
ਰੰਗ ਇਹਦੇ ਵਿੱਚ ਵੀ ਚਾਰ ਹੈ ਜੀ।
ਤੇ ਭਾਜੀ ਇੱਕ ਵਾਰੀ ਮੈਂ ਦੁਬਾਰਾ ਪੁੱਛ ਲਵਾਂ, ਵੈਸੇ ਹਰ ਵਾਰੀ ਪੁੱਛਦਾ ਮੈਂ, ਲੋਕਾਂ ਨੂੰ ਪਤਾ ਲੱਗ ਜਾਏ ਵੀ ਆਪਾਂ ਇਕੱਲਾ ਇਕੱਲਾ ਸੂਟ ਵੀ ਇਸੇ ਰੇਟਾਂ ਤੇ ਦੇਣਾ ਨਾ ਜੀ।
ਹਾਂਜੀ, ਕੱਲਾ ਕੱਲਾ ਵੀ ਮਿਲ ਜੂਗਾ ਜੀ, ਇਸੇ ਰੇਟ ਤੇ ਮਿਲੂਗਾ ਤੇ ਆਉਣਾ ਪਏਗਾ, ਆਨਲਾਈਨ ਨਹੀਂ ਕਰਦੇ।
ਹਾਂ ਹਾਂ ਜੀ ਜੀ ਜੀ।
ਇਸ ਤੋਂ ਬਾਅਦ ਜੀ ਆਹ ਦੇਖੋ, ਗਲਾਸ ਦਾ ਸੂਟ ਹੈ,
ਹਾਂ ਹਾਂ।
ਪੂਰਾ ਹੈਵੀ ਕੰਮ ਹੋਇਆ ਥ੍ਰੈਡ ਦਾ।
ਓਹ ਵਾਹ ਜੀ ਵਾਹ, ਪੂਰਾ ਜਗਮਗ ਕਰਦਾ ਜੀ ਪੂਰਾ।
ਪੀਸ ਦੇਖੋ, ਪੀਸ ਦੇਖੋ ਜੀ ਕਿੱਡਾ ਸੋਹਣਾ ਬਣਿਆ ਸੂਟ ਬਾਈ ਜੀ ਨਾ।
ਬਿਲਕੁਲ ਜੀ ਬਿਲਕੁਲ।
ਨਾਲ ਇਹ ਬਾਰਾਂ ਪੰਦਰਾਂ ਸੌ ਤੋਂ ਸ਼ੁਰੂ ਹੁੰਦੇ ਇਸ ਤਰ੍ਹਾਂ ਦੇ।
ਬਾਰਾਂ ਪੰਦਰਾਂ ਸੌ ਤੋਂ ਸ਼ੁਰੂ ਹੁੰਦੇ ਆ ਬਿਲਕੁਲ।
ਨਾਲ ਇਹਨਾਂ ਔਰਗੈਂਜ਼ਾ ਦੁਪੱਟਾ, ਦੁਪੱਟਾ ਵੀ ਬੜਾ ਵਧੀਆ ਸ਼ਾਨਦਾਰ ਦੁਪੱਟਾ ਬਣਿਆ।
ਓਕੇ। ਅੱਛਾ, ਮੈਂ ਦੇਖਦਾ ਉਹ ਦੁਪੱਟੇ ਤੇ ਵੀ ਵਰਕ ਕੀਤਾ ਹੈ ਨਾ ਭਾਜੀ।
ਹਾਂਜੀ ਬਾਈ ਜੀ, ਦੁਪੱਟੇ ਤੇ ਬਹੁਤ ਸੋਹਣਾ ਵਰਕ ਹੋਇਆ।
ਜੀ ਜੀ। ਹਾਂ ਹਾਂ
ਸੂਟ ਵੀ ਬਾਈ ਜੀ ਐਂ ਬਾਰਾਂ ਤੇਰਾਂ ਸੌ ਦਾ ਵਿਕਦਾ, ਛੇ ਸੌ ਸੱਠ ਰੁਪਏ ਦਾ ਪਊ
ਬਿਲਕੁਲ ਜੀ। ਇਹ ਸਿਰਫ ਛੇ ਸੌ ਸੱਠ ਰੁਪਏ ਦੇ ਦੇਣਾ ਜੀ।
ਤੇ ਕਲਰ ਵੀ ਬੜੇ ਪਿਆਰੇ।
ਕਿਆ ਬਾਤ ਹੈ, ਸਾਰੇ ਜਗਮਗ ਕਰਦੇ ਕਲਰ ਹੈ ਤੇ ਐਂ ਸ਼ਾਈਨ ਮਾਰਦਾ ਸੂਟ ਸਿਰਫ ਛੇ ਸੌ ਤੇ ਸੱਠ ਰੁਪਏ ਦਾ।
ਹਾਂਜੀ ਬਾਈ ਜੀ, ਛੇ ਸੌ ਸੱਠ ਰੁਪਏ ਦਾ ਸੂਟ ਹੈ। ਆਹ ਦੇਖੋ ਜੀ, ਗਲਾਸ ਦਾ ਸੂਟ ਆ ਕੇ ਗਲਾਸ ਸਿਲਕ ਤੇ ਕੰਮ ਬਾਈ ਜੀ ਪੂਰਾ ਹੈਵੀ ਹੈ।
ਜੀ ਜੀ ਜੀ। ਹਾਂਜੀ ਹਾਂਜੀ।
ਚਨੂਨ ਦਾ ਦੁਪੱਟਾ, ਦੁਪੱਟਾ ਨਾਲ ਦਾ ਵਰਕ।
ਅੱਛਾ, ਵਰਕ ਦੀ ਸਫਾਈ ਵੀ ਬਹੁਤ ਜ਼ਬਰਦਸਤ ਨਾ ਭਾਜੀ।
ਹਾਂਜੀ ਬਾਈ ਜੀ, ਤੇ ਸ਼ੇਡ ਬੜੇ ਪਿਆਰੇ ਆਉਣਗੇ ਜੀ ਇਹਦੇ ਵਿੱਚ।
ਜੀ ਜੀ। ਬਿਲਕੁਲ ਜੀ।
ਸ਼ਰਟ ਤਾਂ ਦੇਖੋ ਵਾਈਟ ਹੀ ਆਊਗੀ, ਸਲਵਾਰਾਂ ਇਹਦੇ ਨਾਲ ਪਰਪਲ ਆ ਗਈ, ਉਹ ਨਾਲ ਫਰੋਜੀ ਆ ਗਈ, ਇਹ ਨਾਲ ਗਾਜਰੀ ਆ ਗਈ, ਇਹ ਨਾਲ ਯੈਲੋ ਆ ਗਈ।
ਹਾਂ ਹਾਂ ਹਾਂ। ਜੀ ਜੀ ਜੀ। ਕਿਆ ਬਾਤ ਹੈ ਜੀ।
ਬਾਈ ਜੀ ਡਿਜ਼ਾਈਨਰ ਪੀਸ ਆ ਗਿਆ, ਬਾਰਾਂ ਤੇਰਾਂ ਸੌ ਦਾ ਵਿਕਦਾ, ਛੇ ਸੌ ਸੱਤਰ ਰੁਪਏ ਦਾ ਪਊਗਾ ਜੀ,
ਹਾਂ ਹਾਂ। ਬਿਲਕੁਲ ਬਿਲਕੁਲ। ਛੇ ਸੌ ਸੱਤਰ ਜਿਹੜੇ ਮਤਲਬ ਇੰਸਟਾਗ੍ਰਾਮ ਫੇਸਬੁੱਕ ਤੇ ਬਾਰਾਂ ਪੰਦਰਾਂ ਸੌ ਦੇ ਸੂਟ ਵਿਕਦੇ ਆ, ਆਪਾਂ ਛੇ ਸੌ ਸੱਤਰ ਰੁਪਏ ਦੇ ਦੇਣਾ।
ਛੇ ਸੌ ਸੱਤਰ ਦੀ ਰੇਂਜ ਦੇ ਦਾਂਗੇ। ਇੱਕ ਆਹ ਦੇਖੋ ਜੀ, ਸਾਰੇ ਫਰੰਟ ਦੇ ਉੱਪਰ ਸ਼ਿਫਲੀ ਵਰਕ ਆ ਗਿਆ।
ਵਾਹ ਜੀ ਵਾਹ। ਬਿਲਕੁਲ ਜੀ।
ਠੀਕ ਹੈ ਜੀ, ਨਾਲ ਆਊਗਾ ਲੈਸ ਵਾਲਾ ਦੁਪੱਟਾ।
ਜੀ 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 ਜੀ।
ਇਹ ਬਾਈ ਜੀ ਸਿਰਫ ਸੱਤ ਸੌ ਵੀਹ ਰੁਪਏ ਸੂਟ ਦੇ ਦਾਂਗੇ।
ਇਹ ਸੱਤ ਸੌ ਵੀਹ ਰੁਪਏ ਦੇਣਾ ਸਿਰਫ।
ਹਾਂਜੀ ਬਾਈ ਜੀ, ਇੱਕ ਬਾਈ ਜੀ ਆਹ ਦੇਖੋ, ਔਰਗੈਂਜ਼ਾ ਦਾ ਸੂਟ ਹੈ ਜੀ, ਫਰੰਟ ਦੇ ਉੱਪਰ ਸਾਰੇ ਤੇ ਹੈਂਡ ਵਰਕ ਹੋਇਆ।
ਜੀ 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 ਜੀ। ਇਹ ਸਾਰੇ ਮਤਲਬ ਬੁਟੀਕ ਵਾਲੇ ਡਿਜ਼ਾਈਨਰ ਸੂਟ ਆ ਗਏ ਨਾ ਭਾਜੀ, ਸਾਰਾ ਹੈਂਡ ਵਰਕ ਨਾਲ ਮੜਿਆ ਹੋਇਆ ਸੂਟ ਜਿਹਨੂੰ ਕਹਿੰਦੇ ਆਪਾਂ।
ਹਾਂਜੀ ਬਾਈ ਜੀ, ਹਾਂਜੀ, ਤੇ ਨਾਲ ਇਹਨਾਂ ਔਰਗੈਂਜ਼ਾ ਦੇ ਦੁਪੱਟਾ, ਦੁਪੱਟਾ ਵੀ ਜਾਲ, ਸੂਟ ਵੀ ਜਾਲ।
ਕਿਆ ਬਾਤ, ਜਾਲ ਵਾਲਾ ਦੁਪੱਟਾ ਆ ਗਿਆ ਨਾ ਜੀ।
ਹਾਂਜੀ ਬਾਈ ਜੀ, ਰੰਗ ਆਣਗੇ ਇਹਦੇ ਵਿੱਚ ਚਾਰ।
ਓਹ ਹੋ ਹੋ ਹੋ। ਜੀ ਜੀ ਜੀ।
ਤੇ ਇਹ ਜਿਹੜਾ ਸੂਟ ਹੈਗਾ ਆਮ ਬਾਈ ਪੱਚੀ ਸੌ ਦਾ ਵਿਕਦਾ, ਇਹ ਬਾਰਾਂ ਸੌ ਨੱਬੇ ਰੁਪਏ ਰੇਂਜ 'ਚ ਪਊਗਾ।
ਬਿਲਕੁਲ ਜੀ। ਇਹ ਬਾਰਾਂ ਸੌ ਨੱਬੇ ਰੁਪਏ ਦੇਣਾ ਇਸ ਵਾਰ ਤਾਂ।
ਇਸ ਤੋਂ ਬਾਅਦ ਜੀ ਆਹ ਦੇਖੋ, ਪੂਰਾ ਹੈਵੀ ਸੂਟ ਹੈ ਜੀ, ਕੰਮ ਦੇਖੋ ਕਿੱਡਾ ਸੋਹਣਾ ਹੋਇਆ
ਹਾਂ ਹਾਂ ਹਾਂ। ਕਿਆ ਬਾਤ ਹੈ ਭਾਜੀ ਯਾਰ, ਸਾਰੇ ਤੁਸੀਂ ਇਹ ਭਰਵੇਂ ਸੂਟ ਕੱਢਣ ਦੇ ਜਾਲ ਵਾਲੇ ਨਾ ਜੀ।
ਬਾਈ ਜੀ। ਜਿਹੜਾ ਆਹ ਪੀਸ ਹੈ ਨਾ, ਬਾਈ ਪੱਚੀ ਸੌ ਤਿੰਨ ਹਜ਼ਾਰ ਐਂ ਰੇਂਜ ਸੂਟ ਵਿਕਦਾ।
ਬਿਲਕੁਲ ਜੀ।
ਦੁਪੱਟਾ ਦੇਖੋ ਕਿੱਡਾ ਹੈਵੀ ਹੈ।
ਜੀ ਜੀ ਜੀ।
ਇਹ ਬਾਈ ਜੀ ਸਾਢੇ ਪੰਦਰਾਂ ਸੌ ਰੁਪਏ ਰੇਂਜ 'ਚ ਪਊਗਾ।
ਇਹ ਸਾਢੇ ਪੰਦਰਾਂ ਸੌ, ਮਤਲਬ ਜੇ ਕਿ ਦੁਕਾਨਦਾਰ ਨੇ ਲਿਜਾ ਕੇ ਪੱਚੀ ਸੌ 'ਚ ਵੇਚਣਾ, ਵੇਚ ਸਕਦਾ ਨਾ ਬਾਈ ਪੱਚੀ ਸੌ 'ਚ।
ਬਾਈ ਜੀ ਤਿੰਨ ਹਜ਼ਾਰ ਦਾ ਵੀ ਵਿਕਦਾ ਹੈਗਾ ਤੇ ਕਲਰ ਚਾਰਟ ਵੀ ਬੜੇ ਪਿਆਰੇ ਹੈਗੇ।
ਕਿਆ ਬਾਤ ਹੈ ਜੀ। ਹਾਂ ਹਾਂ ਹਾਂ।
ਆਹ ਦੇਖੋ, ਮੈਟੈਲਿਕ ਚਾਰਟ ਆਊਗਾ।
ਵਾਹ ਜੀ ਵਾਹ, ਸਾਰਾ ਮੈਟੈਲਿਕ ਚਾਰਟ ਆ ਗਿਆ ਜੀ।
ਆਹ ਦੇਖੋ ਜੀ, ਸਾਢੇ ਪੰਦਰਾਂ ਸੌ ਰੁਪਏ ਰੇਂਜ ਸੂਟ ਆਉਣਾ ਹੈ ਵਾਲਾ।
ਜੀ ਜੀ। ਬਿਲਕੁਲ ਜੀ।
ਤੇ ਇਸ ਤੋਂ ਬਾਅਦ ਜੀ ਆਹ ਦੇਖੋ, ਜਿਵੇਂ ਕਾ ਫੇਮਸ ਡਿਜ਼ਾਈਨ ਹੋਇਆ ਪਿਆ।
ਇਹ ਇਹ ਭਾਜੀ ਜਿੱਦਾਂ ਉਹ ਨਹੀਂ ਆ ਗਿਆ ਆਪਣਾ ਰਾਜਸਥਾਨੀ ਡਿਜ਼ਾਈਨ ਜਿਹਨੂੰ ਆਪਾਂ ਕਹਿ ਲਈਏ।
ਹਾਂਜੀ ਬਾਈ ਜੀ, ਉਸ ਹਿਸਾਬ ਦਾ ਹੀ ਆ ਗਿਆ।
ਜੀ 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 ਜੀ।
ਆਹ ਦੇਖੋ, ਪੂਰਾ ਫਰੰਟ ਪੂਰਾ ਜਾਲ ਆਊਗਾ, ਪਿਓਰ ਕਰੇਬ ਦੇ ਉੱਤੇ ਕੱਪੜਾ ਤੇ ਪਿਓਰ ਸਿਲਕ ਦਾ ਦੁਪੱਟਾ ਲੱਗਿਆ।
ਜਾਲ ਆ ਗਿਆ ਜੀ। ਜੀ ਜੀ ਜੀ। ਓਹ ਕਿਆ ਬਾਤ ਹੈ ਜੀ।
ਜਿਹੜੀਆਂ ਆਹ ਚੀਜ਼ਾਂ ਨੇ ਜੀ, ਮਤਲਬ ਕਿ ਪੈਂਤੀ ਸੌ, ਚਾਰ ਹਜ਼ਾਰ ਐਂ ਸੂਟ ਵਿਕਦੇ।
ਇਹ ਸਪੈਸ਼ਲ ਸੂਟ ਕਹਿੰਦੇ ਇਹਨੂੰ ਆਪਾਂ ਨਾ ਜੀ।
ਹਾਂਜੀ, ਇਹ ਹੈਗਾ ਓਰੀਜਨਲ ਪੀਸ ਹੈ।
ਜੀ ਜੀ ਬਿਲਕੁਲ ਜੀ।
ਹੁਣ ਇਹਦੀਆਂ ਕਾਪੀਆਂ ਬਹੁਤ ਚੱਲ ਪਈਆਂ।
ਹਾਂ ਹਾਂ, ਇਹ ਮੈਂ ਉਹੀ ਦੇਖਦਾ ਪਿਆ, ਵਰਕ ਤੋਂ ਹੀ ਪਤਾ ਲੱਗ ਜਾਂਦਾ ਵੀ ਓਰੀਜਨੈਲਿਟੀ ਦਾ ਨਾ ਜੀ।
ਇਹ ਪਿਓਰ ਕਿਆ ਜਮਾ ਪਿਓਰ ਕਰੇਬ ਹੈ। ਹਾਂਜੀ, ਪਿਓਰ ਕਰੇਬ ਹੈ, ਕੋਈ ਇਹਦੇ ਵਿੱਚ ਕਾਪੀ ਨਹੀਂ ਹੈਗਾ।
ਜੀ ਜੀ ਜੀ। ਹਾਂਜੀ ਹਾਂਜੀ।
ਇਹ ਬਾਈ ਜੀ ਉੱਨੀ ਸੌ ਵੀਹ ਦਾ ਸੂਟ ਪਊਗਾ। ਇਹਦੇ ਵਿੱਚ ਦਸ ਬਾਰਾਂ ਰੰਗ ਮਿਲ ਜਾਣਗੇ।
ਹਾਂ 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 ਹਾਂ।
ਆਹ ਦੇਖੋ ਜੀ, ਇਸ ਤੋਂ ਬਾਅਦ ਆਹ ਦੇਖੋ, ਇੱਕ ਫਰੰਟ ਹੈਵੀ ਹੈ ਜੀ, ਪੂਰਾ ਭਾਰਾ ਜਾਲ ਦਾ ਸੂਟ ਹੈ।
ਬਿਲਕੁਲ ਜੀ। ਜੀ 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 ਜੀ।
ਠੀਕ ਹੈ ਜੀ, ਸੂਟ ਤੁਹਾਨੂੰ ਦਿਖਾਉਂਦੇ ਆ। ਇਹ ਜਿਹੇ ਪੀਸ ਨੇ ਚਾਰ ਚਾਰ ਹਜ਼ਾਰ ਦੀ ਰੇਂਜ 'ਚ ਵਿਕਦੇ ਆ।
ਬਿਲਕੁਲ ਜੀ।
ਆਹ ਦੇਖੋ, ਜਾਲ ਹੈਵੀ ਹੈ, ਨਾਲ ਚਨੂਨ ਦਾ ਦੁਪੱਟਾ, ਦੁਪੱਟਾ ਫੋਰ ਸਾਈਡ ਵਰਕ।
ਬਿਲਕੁਲ ਬਿਲਕੁਲ ਜੀ। ਹਾਂ ਹਾਂ ਹਾਂ। ਜੀ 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 ਜੀ।
ਇਹ ਜਿਹੜੇ ਸੂਟ ਹੈ, ਇਹ ਲੱਗੂਗਾ ਬਾਈ ਸੌ ਚਾਲੀ ਦਾ। ਆਹ ਦੇਖੋ ਜੀ, ਇੱਕ ਮਿੰਟ, ਪਿਓਰ ਕਰੇਬ ਦਾ ਸੂਟ ਹੈ ਜੀ।
ਜੀ ਜੀ। ਬਿਲਕੁਲ ਜੀ।
ਆਹ ਦੇਖੋ, ਗਲੇ ਤੇ ਵਰਕ ਆ ਗਿਆ ਜੀ ਬਹੁਤ ਸੋਹਣਾ।
ਹਾਂ ਹਾਂ।
ਨਾਲ ਬਾਈ ਜੀ ਇਹਦੇ ਨਾਲ ਬਾਜੂ ਵੀ ਬਹੁਤ ਸੋਹਣੇ ਵਰਕ ਆਉਣਗੇ।
ਬਿਲਕੁਲ ਜੀ।
ਆਹ ਦੇਖੋ ਜੀ, ਬਾਜੂ ਤੇ ਨਾਲ ਪੌਂਚੇ ਦੋਨੇ ਚੀਜ਼ਾਂ ਆਉਣਗੀਆਂ ਜੀ।
ਅੱਛਾ, ਦੋਨੇ ਚੀਜ਼ਾਂ ਆ ਗਈਆਂ ਜੀ। ਬਿਲਕੁਲ ਜੀ।
ਨਾਲ ਆਊਗਾ ਪਿਓਰ ਚਨੂਨ ਦਾ ਦੁਪੱਟਾ, ਦੁਪੱਟਾ ਵੀ ਪੂਰਾ ਸੋਹਣਾ ਢਾਈ ਮੀਟਰ ਦਾ ਵਰਕ ਵਾਲਾ ਆਊਗਾ।
ਜੀ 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 ਜੀ। ਹਾਂ ਹਾਂ।
ਆਹ ਦੇਖੋ ਜੀ।
ਅੱਛਾ, ਦੁਪੱਟੇ ਵੀ ਐ ਖੁੱਲੇ ਡੁੱਲੇ, ਡਿਜ਼ਾਈਨਰ ਸੂਟ ਹੈ, ਨਜ਼ਾਰੇਦਾਰ ਵਰਕ।
ਹਾਂਜੀ ਬਾਈ ਜੀ, ਹੁਣ ਜਿਵੇਂ ਆਹ ਚੀਜ਼ਾਂ ਜੀ, ਪਿਓਰ ਦੇ ਸੂਟ ਆਉਣਗੇ, ਇਹ ਦੋ ਹਜ਼ਾਰ ਚਾਲੀ ਰੁਪਏ ਦਾ ਸੂਟ ਹੈ ਜੀ।
ਜੀ ਜੀ ਜੀ। ਹਾਂਜੀ। ਇਹ ਦੋ ਹਜ਼ਾਰ ਚਾਲੀ ਰੁਪਏ ਸਿਰਫ ਮਿਲਣਾ ਜੀ।
ਹਾਂਜੀ ਬਾਈ ਜੀ, ਆਹ ਦੇਖੋ, ਇਹਦੇ ਵਿੱਚ ਪੰਜ ਪੰਜ ਛੇ ਛੇ ਰੰਗ ਆਉਣਗੇ ਇਹਨਾਂ ਡਿਜ਼ਾਈਨਾਂ ਦੇ ਵਿੱਚ।
ਵਾਹ ਜੀ ਵਾਹ। ਤੇ ਡਿਜ਼ਾਈਨ ਦੀ ਆਪਾਂ ਗੱਲ ਕਰੀਏ, ਡਿਜ਼ਾਈਨ ਵਿੱਚ ਹੋਰ ਮਿਲ ਜਾਣਗੇ?
ਇਹ ਡਿਜ਼ਾਈਨ ਤਾਂ ਬਾਹਲੇ ਹੈ ਜੀ, ਇਹ 'ਚ ਡਿਜ਼ਾਈਨ ਬਹੁਤ ਮਿਲ ਜਾਣਗੇ, ਤੁਸੀਂ ਆ ਕੇ ਦੇਖ ਸਕਦੇ ਹੋ।
ਹਾਂ ਹਾਂ। ਇੱਕ ਵਾਰੀ ਦੁਕਾਨ ਤੇ ਵਿਜ਼ਿਟ ਕਰਨਾ ਪੈਣਾ ਸਾਰੇ ਡਿਜ਼ਾਈਨ ਦੇਖਣ ਵਾਸਤੇ।
ਹਾਂਜੀ ਹਾਂ ਹਾਂਜੀ ਹਾਂਜੀ।
ਜੀ ਜੀ।
ਆਹ ਦੇਖੋ ਜੀ, ਹੁਣ ਜਿਵੇਂ ਇੱਕ ਆਹ ਜਾਲ ਡਿਜ਼ਾਈਨ ਆਇਆ ਹੈਗਾ।
ਬਿਲਕੁਲ ਜੀ।
ਠੀਕ ਹੈ ਜੀ।
ਇਹ ਤਾਂ ਜਿੱਦਾਂ ਆਪਾਂ ਵਿਆਹ ਵਾਲਾ ਸੂਟ ਕਹਿ ਲੈਂਦੇ ਨਾ ਭਾਜੀ।
ਹਾਂਜੀ, ਜਿਵੇਂ ਆਨੰਦ ਕਾਰਜ ਵਾਸਤੇ ਕੁੜੀਆਂ ਲੈਂਦੀਆਂ ਸੂਟ, ਉਵੇਂ ਦਾ ਹੀ ਚੀਜ਼ ਹੈ।
ਬਿਲਕੁਲ ਜੀ। ਹਾਂ ਹਾਂ।
ਸੂਟ ਵੀ ਬਾਈ ਜੀ ਚਾਰ ਚਾਰ ਹਜ਼ਾਰ ਦੀ ਰੇਂਜ ਸੂਟ ਵਿਕਦਾ।
ਬਿਲਕੁਲ ਜੀ।
ਇਹ ਲੱਗਣਾ ਬਾਈ ਸੌ ਅੱਸੀ ਰੁਪਏ ਦਾ,
ਬਾਈ ਸੌ ਅੱਸੀ ਰੁਪਏ ਦਾ, ਕਿਆ ਬਾਤ ਹੈ ਜੀ।
ਫੋਰ ਸਾਈਡਡ ਹੈਂਡ ਵਰਕ ਦੁਪੱਟਾ।
ਹਾਂ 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 ਹਾਂ।
ਆਹ ਦੇਖੋ ਜੀ, ਆਹ ਦੁਪੱਟਾ ਆਊਗਾ, ਫੋਰ ਸਾਈਡ ਹੈਂਡ ਵਰਕ ਦਾ ਦੁਪੱਟਾ ਆਊਗਾ ਤੇ ਬਾਈ ਸੌ ਅੱਸੀ ਰੁਪਏ ਰੇਂਜ ਸੂਟ ਸਿਰਫ ਲੱਗਣਾ।
ਕਿਆ ਬਾਤ ਹੈ। ਬਿਲਕੁਲ ਜੀ। ਮਤਲਬ ਚਾਚੀਆਂ ਤਾਈਆਂ ਵਾਲੇ ਸੂਟਾਂ 'ਚੋਂ ਤੇ ਪੈਸੇ ਬਚਾਣੇ ਆ, ਵਿਆਹ ਵਾਲੀ ਕੁੜੀ ਦੇ ਸੂਟ 'ਚੋਂ ਵੀ ਪੈਸੇ ਬਚਾ ਦੇਣੇ ਆਪਾਂ।
ਸਾਰੇ ਬਚਣਗੇ ਜੀ ਪੈਸੇ, ਜਿਹੜਾ ਵੀ ਸੂਟ ਦਵਾਂਗੇ ਸਾਰੇ ਬਚਤ ਵਾਲੀ ਦਵਾਂਗੇ।
ਵਾਹ ਜੀ ਵਾਹ। ਜੀ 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 ਜੀ।
ਇੱਕ ਆਹ ਦੇਖੋ ਜੀ, ਪਿਓਰ ਵੈਲਵਟ ਦਾ ਸੂਟ ਹੈ, ਨੌਂ ਹਜ਼ਾਰ ਸੀਰੀਜ਼ ਜਿਹੜੀ ਚੱਲਦੀ ਹੈ ਜੀ, ਓਰੀਜਨਲ ਕਹਿੰਦੇ ਆ ਜੀ।
ਹਾਂ ਹਾਂ। ਬਿਲਕੁਲ ਜੀ। ਓਕੇ, ਜਿਹਨੂੰ ਆਪਾਂ ਓਰੀਜਨਲ ਵੈਲਵਟ ਕਹਿ ਲਈਏ ਜੀ।
ਆਹ ਦੇਖੋ, ਮਾਈਕਰੋ ਦੀ ਵੈਲਵਟ ਆਊਗੀ, ਵਰਕ ਦੇਖੋ ਜੀ, ਘੇਰੇ ਤੇ ਵਰਕ ਆ ਗਿਆ।
ਹਾਂ ਹਾਂ। ਜੀ ਜੀ। ਬਿਲਕੁਲ ਜੀ।
ਇਹਦੇ ਨਾਲ ਜੀ ਆਹ ਬਾਟਮ ਹੈ, ਬਾਟਮ ਤੇ ਵਰਕ ਆ ਗਿਆ।
ਓਕੇ, ਬਾਟਮ ਤੇ ਵੀ ਵਰਕ ਆ ਗਿਆ। ਜੀ ਜੀ ਜੀ।
ਪੰਜ ਰੰਗ ਮਿਲ ਜਾਣਗੇ ਇਹਦੇ ਵਿੱਚ, ਡਿਜ਼ਾਈਨ ਵੀ ਦੋ ਤਿੰਨ ਮਿਲ ਜਾਣਗੇ ਜੀ।
ਓਕੇ। ਜੀ ਜੀ ਜੀ।
ਤੇ ਦੁਪੱਟਾ ਹੈ ਜਿਹੜਾ ਜੀ, ਇਹਦੇ ਨਾਲ ਵੈਲਵਟ ਦਾ ਹੀ ਦੁਪੱਟਾ ਹੋਊਗਾ।
ਅੱਛਾ, ਮਤਲਬ ਕੋਈ ਨਿੱਕਾ ਸਟਾਲ ਨਹੀਂ ਹੈ, ਪੂਰਾ ਹੋਲਾ ਡੋਲਾ ਦੁਪੱਟਾ ਹੀ ਆਏਗਾ ਨਾ ਜੀ।
ਆਹ ਦੇਖੋ, ਆਹ ਦੇਖੋ ਜੀ, ਆਹ ਦੁਪੱਟਾ ਇਹਦੇ ਨਾਲ ਪੂਰਾ ਹੈਵੀ ਦੁਪੱਟਾ।
ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ।
ਇਹਦੇ ਨਾਲ ਬਾਈ ਜੀ ਦੁਪੱਟੇ ਪੰਦਰਾਂ ਪੰਦਰਾਂ ਸੌ ਦੇ ਵਿਕਦੇ, ਤੇ ਪੰਦਰਾਂ ਸੌ ਦਾ ਪੂਰਾ ਸੂਟ ਦੇ ਦਾਂਗੇ।
ਮੈਂ ਉਹੀ ਦੇਖਣ ਡਿਆ ਜੀ, ਬਿਲਕੁਲ। ਭਾਜੀ ਕੀ ਗੱਲਾਂ ਕਰਦੇ, ਪੂਰਾ ਸੂਟ ਦੇਣਾ ਪੰਦਰਾਂ ਸੌ 'ਚ ਜੀ।
ਪੂਰਾ ਸੂਟ ਪੰਦਰਾਂ ਸੌ ਦੇ ਦਾਂਗੇ, ਜਿਹਦੇ ਬਾਟਮ ਵੀ ਵਰਕ ਹੈ, ਫਰੰਟ ਵੀ ਵਰਕ ਹੈ, ਦੁਪੱਟਾ ਵੀ ਫੋਰ ਸਾਈਡ ਹੈ।
ਵਾਹ ਜੀ। ਹਾਂ। ਅੱਛਾ, ਮਤਲਬ ਦੀਵਾਲੀ ਭਾਵੇਂ ਦੋ ਚਾਰ ਦਿਨਾਂ ਨੂੰ ਆ, ਪਟਾਕੇ ਆਪਾਂ ਪਹਿਲਾਂ ਹੀ ਪਾ ਦੇਣੇ ਆ ਜੀ।
ਹਾਂਜੀ ਹਾਂਜੀ,
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਤੇ ਬਾਈ ਜੀ ਯਾਰ, ਮੈਂ ਬਾਈ ਜੀ ਨੂੰ ਵੀ ਬੇਨਤੀ ਕਰਦਾ, ਪਿੱਛੇ ਜਿਹੜੇ ਕੁੜਤੇ ਪਜਾਮੇ ਪਏ ਉਹ ਵੀ ਇੱਕ ਵਾਰੀ ਦਿਖਾਓ ਯਾਰ। ਮਤਲਬ ਜੈਂਟਸ ਦਾ ਵੀ ਆਪਾਂ ਮਤਲਬ ਪੂਰੀ ਵੈਰਾਈਟੀ ਦਿਖਾਣੀ ਹੈ, ਦੀਵਾਲੀ ਹੈਗੀ ਪੂਰੀ।
ਦਿਖਾ ਦਿੰਦੇ ਆ ਜੀ, ਲਿਆ ਫੜਾ ਯਾਰ। ਆਹ ਦੇਖੋ ਜੀ, ਜੈਂਟਸ ਵਾਲੀ ਆਈਟਮ ਵੀ ਤੁਹਾਨੂੰ ਅੱਜ ਦਿਖਾਉਂਦੇ ਆ।
ਜੀ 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 ਜੀ। ਹਾਂਜੀ ਹਾਂਜੀ।
ਜਿਵੇਂ ਹੁਣ ਆਹ ਵੱਡੇ ਪੈਨ ਦਾ ਕੁੜਤਾ ਪਜਾਮਾ ਜੀ, ਇਹ ਵਧੀਆ ਕੰਪਨੀ ਦਾ ਕੁੜਤਾ ਪਜਾਮਾ,
ਬਿਲਕੁਲ ਜੀ। ਹਾਂ ਹਾਂ।
ਡੇਢ ਮੀਟਰ ਪਣੇ ਦਾ। ਕੋਈ ਵੀ ਦੇਖੋ ਪਿਓਰ ਕਾਟਨ ਦਾ ਕੁੜਤਾ ਪਜਾਮਾ ਲੈਂਦਾ ਬਾਈ ਜੀ, ਛੇ ਸੱਤ ਸੌ ਤੋਂ ਘੱਟ ਤਾਂ ਬਣਦਾ ਹੀ ਨਹੀਂ।
ਬਿਲਕੁਲ ਜੀ। ਹਾਂ ਹਾਂ ਹਾਂ।
ਠੀਕ ਹੈ ਜੀ, ਸਾਢੇ ਤਿੰਨ ਮੀਟਰ ਦਾ ਵੱਡੇ ਪੈਨ ਦਾ ਕੁੜਤਾ ਮੈਂ ਬਣਨਾ।
ਬਿਲਕੁਲ।
ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ ਕੱਪੜਾ ਕੱਢ ਕੇ।
ਬਿਲਕੁਲ ਜੀ।
ਹੰਡਰਡ ਪਰਸੈਂਟ ਕਾਟਨ ਹੋਊਗਾ, ਕੋਈ ਮਿਕਸ ਨਹੀਂ ਹੈਗਾ। ਆਹ ਪਣਾ ਹੈ ਜੀ ਇਹਦਾ
ਜੀ ਜੀ ਮਤਲਬ ਜੇ ਆਪਾਂ ਜੇ ਹੰਡਰਡ ਪਰਸੈਂਟ ਕਾਟਨ ਕਿਹਾ ਤਾਂ ਹੰਡਰਡ ਪਰਸੈਂਟ ਹੋਏਗੀ ਕਾਟਨ।
ਸੌ ਪਰਸੈਂਟ ਕਾਟਨ ਹੀ ਹੋਊਗਾ ਜੀ, ਕੋਈ ਇਹਦੇ ਵਿੱਚ ਪੀਸੀ ਜਾਂ ਕੋਈ ਟੈਰੀਕੋਟ ਮਿਕਸ ਨਹੀਂ ਹੈਗਾ।
ਜੀ ਜੀ ਜੀ
ਇਹ ਬਾਈ ਜੀ ਵਿਕਦਾ ਵੀ ਸੱਤ ਸੌ ਅੱਠ ਸੌ ਸ਼ੁਰੂ ਹੁੰਦਾ, ਇਹ ਸਿਰਫ ਤਿੰਨ ਸੌ ਰੁਪਏ ਦਾ ਪੂਰਾ ਕੁੜਤਾ ਪਜਾਮਾ, ਕੋਈ ਮੀਟਰ ਨਹੀਂ, ਪੂਰਾ ਕੁੜਤਾ ਪਜਾਮਾ ਤਿੰਨ ਸੌ ਦਾ ਦੇ ਦਾਂਗੇ ਜੀ।
ਜੀ ਜੀ ਪੂਰਾ ਕੁੜਤਾ ਪਜਾਮਾ ਤਿੰਨ ਸੌ ਰੁਪਏ ਦੇ ਦੇਣਾ ਜੀ। ਇਹ ਮਤਲਬ ਕਿੱਦਾਂ ਇੱਕ ਅੱਧੇ ਬੰਦੇ ਨੂੰ ਦੇਣਾ ਜਿਹੜੇ ਵੀਡੀਓ ਸ਼ੇਅਰ ਕਰਨਗੇ, ਜਿਹੜਾ ਮਰਜ਼ੀ ਲੈ ਲਵੇ, ਭਾਵੇਂ ਸਿੰਗਲ ਪੀਸ ਲਵੇ।
ਬਾਈ ਜੀ ਜਿਹੜਾ ਮਰਜ਼ੀ ਲਵੇ, ਕੋਈ ਥਾਨ ਲੈ ਲੇ ਭਾਵੇਂ ਕਿ ਸਿੰਗਲ ਲੈ ਲੇ, ਤਿੰਨ ਸੌ ਦਾ ਲੱਗੂਗਾ।
ਕੀ ਬਾਤ ਹੈ ਜੀ।
ਉਹ ਸਾਡੇ ਕੋਲ ਇੱਕ ਸੌ ਅੱਸੀ ਤੋਂ ਸ਼ੁਰੂ ਹੈ ਕੁੜਤਾ ਪਜਾਮਾ।
ਜੀ ਜੀ ਵਾਹ ਜੀ ਵਾਹ, ਕੀ ਬਾਤ ਹੈ। ਹੋਰ ਵੈਰਾਈਟੀ ਚ ਕੋਈ ਹੈਗੀ ਤਾਂ ਦਿਖਾਓ ਭਾਜੀ।
ਠੀਕ ਹੈ, ਹਾਂਜੀ ਹਾਂਜੀ ਹੈ ਜੀ। ਇਸ ਤੋਂ ਬਾਅਦ ਜਿਵੇਂ ਉਹਨੇ ਕਹਾ ਦੇਖੋ ਜੀ, ਆਹ ਪੇਪਰ ਕਾਟਨ ਹੈ ਖੱਦਰ ਦਾ, ਜਿਵੇਂ ਕਹਿੰਦੇ ਨਾ ਖੜਮਾ ਜਿਹਾ ਕੱਪੜਾ ਹੋਵੇ।
ਹਾਂ, ਓਕੇ ਓਕੇ ਓਕੇ। ਹਾਂਜੀ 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 ਬਿਲਕੁਲ ਜੀ,
ਆਹ ਦੇਖੋ ਜੀ ਬਾਈ ਜੀ, ਬਾਈ ਬਾਈ ਸੌ ਰੁਪਏ ਦੇ ਕੁੜਤੇ ਵੀ ਵਿਕੀ ਜਾਂਦੇ ਆ, ਇਹ ਦੇਣਾ ਜੀ ਸਿਰਫ ਸਾਢੇ ਚਾਰ ਸੌ ਰੁਪਏ ਦਾ,
ਬਿਲਕੁਲ। ਇਹ ਸਾਢੇ ਚਾਰ ਸੌ ਰੁਪਏ ਦੇ ਦੇਣਾ, ਮਤਲਬ ਜਿਹੜਾ ਬਾਜ਼ਾਰ 'ਚ ਜਿੰਨੇ ਦਾ ਮਰਜ਼ੀ ਵਿਕੇ, ਸਾਨੂੰ ਕੋਈ ਲੈਣ ਦੇਣ ਨਹੀਂ ਨਾ।
ਜਿੰਨੇ ਮਰਜ਼ੀ ਦੇ ਵੀ, ਜਿੰਨੇ ਮਰਜ਼ੀ ਦੇ ਵੀ। ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ, ਆਹ ਮਫਤਲਾਲ ਦਾ ਕੁੜਤਾ ਆ ਗਿਆ, ਐਕਸ ਯੂ ਵੀ ਨੰਬਰ ਆ ਗਿਆ, ਸਾਢੇ ਪੰਜ ਸੌ ਦਾ ਪੂਰਾ ਕੁੜਤਾ ਮੈਂ ਲੱਗੂਗਾ
ਬਿਲਕੁਲ, ਓਕੇ। ਇਹ ਪੂਰਾ ਮੈਂ ਇੱਕ ਮਿੰਟ, ਮਫਤਲਾਲ ਵਾਲਾ ਕੁੜਤਾ ਪਜਾਮਾ ਸਾਢੇ ਪੰਜ ਸੌ ਰੁਪਏ ਦਾ ਦੇਣਾ ਜੀ।
ਮਫਤਲਾਲ ਦਾ। ਆਹ ਦੇਖੋ ਤੁਹਾਨੂੰ ਮੈਂ ਖੋਲ ਕੇ ਦਿਖਾਉਣਾ, ਆਹ ਦੇਖੋ ਗੋਲਡਨ ਕੰਨੀ ਵਾਲਾ ਪੂਰਾ ਵਧੀਆ ਬੇਸ ਹੈ,
ਹਾਂ ਹਾਂ ਬਿਲਕੁਲ ਜੀ। ਜੀ ਜੀ ਜੀ
ਜਿਹੜਾ ਹਜ਼ਾਰ ਬਾਰਾਂ ਸੌ ਦਾ ਕੁੜਤਾ ਮੈਂ ਵਿਕਦਾ।
ਬਿਲਕੁਲ ਵਿਕਦਾ ਜੀ।
ਠੀਕ ਹੈ ਜੀ, ਸਾਢੇ ਪੰਜ ਸੌ ਰੁਪਏ ਰੇਂਜ ਦਵਾਂਗੇ।
ਹਾਂ ਹਾਂ ਕੀ ਬਾਤ ਹੈ ਜੀ।
ਹੁਣ ਇਸ ਤੋਂ ਬਾਅਦ ਬਾਈ ਜੀ ਤੁਹਾਨੂੰ ਜਿਵੇਂ ਇੱਕ ਆਹ ਕੁਆਲਿਟੀ ਦਿਖਾਉਂਦੇ ਆ, ਇਹ ਆਈ ਹੈ ਜਿਵੇਂ ਬੋਸਕੀ ਕੁੜਤੇ ਮੈਂ ਵਾਸਤੇ, ਪਠਾਨੀ ਕੁੜਤੇ ਮੈਂ ਵਾਸਤੇ।
ਹਾਂ ਹਾਂ ਬੋਸਕੀ ਆ ਜਾਂਦੀ ਪਠਾਨੀ ਕੁੜਤੇ ਪਜਾਮੇ 'ਚ।
ਅੱਜ ਕੱਲ੍ਹ ਬਾਈ ਜੀ ਟ੍ਰੈਂਡ ਬਹੁਤ ਹੈ, ਵਿਕਦਾ ਵੀ ਬੜਾ ਮਹਿੰਗਾ ਪਿਆ।
ਹਾਂ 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 ਬਿਲਕੁਲ ਜੀ।
ਠੀਕ ਹੈ ਜੀ, ਓਰੀਜਨਲ ਦੇਖੋ ਆਹ ਸੀ ਕੰਪਨੀ ਦੀ ਹੈ, ਕੋਈ ਐ ਨਹੀਂ ਹੈ ਦੇਸੀ।
ਹੂੰ ਹੂੰ ਮਤਲਬ ਕੋਈ ਲੋਕਲ ਮਾਲ ਨਹੀਂਗਾ, ਸਾਰਾ ਮਤਲਬ ਕੰਪਨੀ ਦਾ ਬ੍ਰਾਂਡਡ ਮਾਲ ਹੈ ਜੀ।
ਹਾਂ ਇਹ ਬਾਈ ਜੀ ਮੇਡ ਇਨ ਦੁਬਈ ਹੁੰਦਾ।
ਓਕੇ
ਹਾਂ ਪੈਕਿੰਗ ਵੀ ਦੁਬਈ ਦੀ ਹੈ, ਕੋਈ ਇੱਥੋਂ ਨਹੀਂ ਹੁੰਦੀ ਆਪਣੀ ਪੈਕਿੰਗ।
ਓਕੇ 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 okay ਬਿਲਕੁਲ।
ਠੀਕ ਹੈ ਜੀ, ਮੌਂਟੇਜ ਬ੍ਰਾਂਡ ਆ ਗਿਆ।
ਇਹ ਤਾਂ ਭਾਜੀ ਬਾਜ਼ਾਰ 'ਚ ਬਹੁਤ ਮਹਿੰਗੇ ਮਹਿੰਗੇ ਵਿਕਦੇ ਯਾਰ।
ਠੀਕ ਹੈ ਜੀ ਬਾਈ ਜੀ, ਚਾਰ ਚਾਰ ਹਜ਼ਾਰ ਦੇ ਵੀ ਵਿਕੀ ਜਾਂਦੇ, ਕਿ ਨਵੀਂ ਚੀਜ਼ ਆਈ ਹੈ, ਕਿਸੇ ਨੂੰ ਹਜੇ ਇਹਦੇ ਬਾਰੇ ਨੌਲੇਜ ਵੀ ਘੱਟ ਹੈਗੀ।
ਬਿਲਕੁਲ ਜੀ, ਨੌਲੇਜ ਘੱਟ ਹੈ ਜੀ।
ਇਹ 'ਚ ਬਾਰਾਂ ਪੰਦਰਾਂ ਰੰਗ ਮਿਲ ਜਾਣਗੇ।
ਬਿਲਕੁਲ ਜੀ।
ਠੀਕ ਹੈ ਜੀ, ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਜਿਵੇਂ ਇਸ ਟਾਈਪ ਦਾ ਬਣਦਾ ਕੁੜਤਾ ਪਜਾਮਾ।
ਹੂੰ ਇੱਕ ਵਾਰੀ ਆ ਮਾੜਾ ਲਾ ਕੇ ਦਿਖਾਓ ਮਾੜਾ ਕਿੱਦਾਂ ਦਾ ਬਣੇਗਾ ਜੀ ਯਾਰ। ਜੀ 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 ਵਾਹ ਜੀ ਵਾਹ, ਕੀ ਬਾਤ ਹੈ ਜੀ।
ਆਹ ਦੇਖੋ ਜੀ, ਪਠਾਨੀ ਕੁੜਤੇ ਪਜਾਮੇ ਦੀ ਚੀਜ਼ ਹੈ
ਜੀ ਜੀ ਤੇ ਆਪਾਂ ਦੇ ਦਾਂਗੇ ਫਿਰ ਪੱਚੀ ਸੌ ਦੀ ਰੇਂਜ 'ਚ ਆਪਾਂ।
ਬਾਈ ਜੀ, ਆਪਾਂ ਦੇ ਦਾਂਗੇ ਸਾਢੇ ਛੇ ਸੌ ਰੁਪਏ ਦਾ,
ਇੱਕ ਮਿੰਟ, ਚਾਰ ਹਜ਼ਾਰ ਦਾ ਬਾਜ਼ਾਰ 'ਚ ਵਿਕਦਾ, ਆਪਾਂ ਸਾਢੇ ਛੇ ਸੌ ਦਾ ਦੇ ਦਾਂਗੇ।
ਸਾਢੇ ਛੇ ਸੌ ਰੁਪਏ ਦਾ ਪੈ ਜਾਊਗਾ ਜੀ।
ਵਾਹ ਜੀ।
ਮੌਂਟੇਜ ਬ੍ਰਾਂਡ ਦਾ ਬੋਸਕੀ ਆ ਗਈ ਓਰੀਜਨਲ ਬਾਈ ਜੀ, ਬਾਰਾਂ ਰੰਗ ਮਿਲ ਜਾਣਗੇ, ਬਾਰਾਂ ਰੰਗ ਮਿਲ ਜਾਣਗੇ, ਕਰੀਮ ਕਲਰ ਵੀ ਮਿਲ ਜੂਗਾ ਇਹਦੇ ਵਿੱਚ।
ਤੇ ਇਹ 'ਚ ਰੰਗ ਕਿੰਨੇ ਦੱਸੇ ਤੁਸੀਂ? ਬਾਰਾਂ ਰੰਗ ਮਿਲ ਜਾਣਗੇ ਜੀ। ਕੀ ਬਾਤ ਹੈ ਜੀ। ਜੀ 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 ਤੇ ਇਸ ਤੋਂ ਇਲਾਵਾ ਕੋਈ ਕੋਟ ਪੈਂਟ ਦਾ ਕੱਪੜਾ ਵੀ ਦਿਖਾਓ ਭਾਜੀ ਯਾਰ ਜੇ ਹੈਗਾ ਤਾਂ।
ਹਾਂਜੀ ਹਾਂਜੀ, ਕੋਟ ਪੈਂਟ ਦਾ ਤੁਹਾਨੂੰ ਦਿਖਾ ਦਿੰਦੇ ਆ ਜੀ।
ਹਾਂ ਹਾਂ
ਜਿਵੇਂ ਆਹ ਦੇਖੋ ਆਪਣੇ ਕੋਲ ਸੀ ਆਰ ਐਮ ਕੰਪਨੀ ਦੇ ਹੁੰਦੇ ਆ ਜੀ,
ਓਕੇ ਓਕੇ ਓਕੇ।
ਜਿਹੜਾ ਵੀ ਮਤਲਬ ਜੈਂਟਸ ਕੱਪੜਾ ਨੇ ਸਾਰਾ ਬ੍ਰਾਂਡਡ ਹੈਗਾ।
ਜੀ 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 ਜੀ
ਆਹ ਦੇਖੋ ਜੀ, ਸੀ ਆਰ ਐਮ ਕੰਪਨੀ ਦਾ ਕੋਟ ਪੈਂਟ ਹੋਊਗਾ।
ਬਿਲਕੁਲ ਜੀ।
ਜੇ ਨੌਨ ਬ੍ਰਾਂਡ ਲੈਣਾ ਜੀ ਤਾਂ ਨੌਨ ਬ੍ਰਾਂਡ ਵੀ ਦੇਖੋ ਮਿਲ ਜੂਗਾ, ਉਹਦਾ ਰੇਟ ਬਹੁਤ ਥੱਲੇ ਆ ਜੂਗਾ।
ਹਾਂ ਹਾਂ ਮਿਲ ਜੂਗਾ, ਥੱਲੇ ਆ ਜਾਏਗਾ ਜੀ, ਠੀਕ ਹੈ।
ਆਹ ਦੇਖੋ ਜੀ, ਮਤਲਬ ਆਹ ਦੇਖੋ ਕੰਪਨੀ ਦੀ ਚੀਜ਼ ਹੈ ਕੋਟ।
ਹਾਂ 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 ਆ ਵੀ ਲਾ ਕੇ ਦਿਖਾ ਦਿਓ, ਮੈਂ ਕਹਿੰਦਾ ਭਾਜੀ ਇਹਦਾ ਇਹ ਉਹ ਕਿਆ ਬਾਤ ਹੈ ਜੀ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਚੀਜ਼ ਆਹ ਦੇਖੋ ਇਸ ਹਿਸਾਬ ਦਾ ਬਣ ਜੂਗਾ।
ਜੀ ਜੀ
ਇਹਦੇ ਵਿੱਚ ਡਿਜ਼ਾਈਨ ਕਾਫੀ ਮਿਲ ਜਾਣਗੇ।
ਹਾਂ ਹਾਂ
ਸੀ ਆਰ ਐਮ ਦਾ ਓਰੀਜਨਲ ਹੋਊਗਾ।
ਜੀ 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 ਜੀ
ਜਿਹੜੀ ਆਹ ਚੀਜ਼ ਹੈ ਬਾਈ ਜੀ, ਜਿਵੇਂ ਹੁਣ ਓਰੀਜਨਲ ਕੰਪਨੀ ਦੇ ਹੈ, ਕੋਈ ਦੇਸੀ ਤਾਂ ਨਹੀਂ।
ਜੀ ਜੀ ਹਾਂ ਹਾਂ
ਇਹ ਲੱਗੂਗਾ ਜਿਵੇਂ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਕੋਟ ਪੈਂਟ ਦਾ ਪੂਰਾ ਕੱਪੜਾ ਆ ਜਾਊਗਾ,
ਪੂਰਾ ਕੱਪੜਾ ਆ ਜਾਊਗਾ, ਮਤਲਬ ਇਕੱਲਾ ਕੋਟ ਨਹੀਂ ਆਪਾਂ ਦੇਣਾ, ਆਪਾਂ ਕੋਟ ਪੈਂਟ ਦਾ ਪੂਰਾ ਕੱਪੜਾ ਦੇਣਾ ਜੀ ਬ੍ਰਾਂਡ ਦੇ ਵਿੱਚ।
ਪੂਰਾ ਕੱਪੜਾ ਆ ਜਾਊਗਾ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ, ਜਿਹੜਾ ਪੰਜ ਤੋਂ ਛੇ ਹਜ਼ਾਰ ਦੀ ਰੇਂਜ 'ਚ ਵਿਕਦਾ ਜੀ।
ਜੀ ਜੀ ਤੇ ਇਹ 'ਚ ਕਿੰਨੇ ਕੁ ਰੰਗ ਤੇ ਡਿਜ਼ਾਈਨ ਵਗੈਰਾ ਮਿਲ ਜੂਗੀ ਵੈਰਾਈਟੀ?
ਇਹ 'ਚ ਮਿਲ ਜਾਣਗੇ ਜੀ ਤੁਹਾਨੂੰ, ਜਿਵੇਂ ਜੋ ਵੀ ਲੇਟੈਸਟ ਆਇਆ ਹੈਗਾ ਸੀਆਰਾਮ ਦਾ ਸਾਰਾ ਮਿਲ ਜੂਗਾ।
ਹਾਂ ਹਾਂ ਸਾਰਾ ਹੈਗਾ ਆਪਣੇ ਕੋਲ।
ਹਾਂਜੀ ਹਾਂਜੀ। ਜੇ ਨੌਨ ਬ੍ਰਾਂਡ 'ਚ ਲੈਣਾ ਹੋਵੇ ਜੀ ਤਾਂ ਉਹ ਦੇਖੋ ਪੰਜ ਸੌ ਛੇ ਸੌ 'ਚ ਹੀ ਬਣ ਜੂਗਾ।
ਕਿਆ ਬਾਤ। ਉਹ ਪੰਜ ਛੇ ਸੌ ਤੋਂ ਕੁੜਤਾ ਕੋਟ ਪੈਂਟ ਸ਼ੁਰੂ ਸ਼ੁਰੂ ਹੋ ਜਾਂਦਾ ਜੀ।
ਕੋਟ ਪੈਂਟ, ਕੋਟ ਪੈਂਟ ਪੂਰਾ।
ਕੁੜਤਾ ਪਜਾਮਾ ਇੱਕ ਸੌ ਅੱਸੀ ਰੁਪਏ ਤੋਂ ਸ਼ੁਰੂ ਹੋ ਜਾਂਦਾ, ਕੋਟ ਪੈਂਟ ਪੰਜ ਛੇ ਸੌ ਤੋਂ ਸ਼ੁਰੂ ਹੋ ਜਾਂਦਾ ਆਪਣੇ ਕੋਲ।
ਹਾਂਜੀ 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 ਨੌਨ ਬ੍ਰਾਂਡ। ਜੇ ਸੀਆਰਾਮ ਦਾ ਲੈਣਾ ਤਾਂ ਪੰਦਰਾਂ ਸੌ ਤੋਂ ਦੋ ਹਜ਼ਾਰ ਜੀ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਵੀਰ ਜੀ, ਫਿਰ ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ ਬਾਈ ਜੀ, ਆਪਣੇ ਜੀ ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ ਜੀ, Simran Textile's, Bathinde Wale ਸਰਦਾਰਾਂ ਦੀ ਦੁਕਾਨ ਹੈ ਜੀ, ਅਤੇ ਮੋਬਾਈਲ ਨੰਬਰ ਹੈ nine zero five six seven three nine four zero one.